ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਲਿਵਰ ਦੀ ਪਰੇਸ਼ਾਨੀ ਬੜੀ ਆਮ ਵੇਖੀ ਜਾ ਰਹੀ ਲੋਕਾਂ ਦੇ ਵਿੱਚ। ਜੇ 10 ਬੰਦੇ ਲਈਏ, ਘੱਟੋ ਘੱਟ 3 ਜਾਣਿਆਂ ਨੂੰ ਜਿਹੜਾ ਫੈਟੀ ਲਿਵਰ ਹੁੰਦਾ ਹੈ। ਸੋ ਅੱਜ ਅਸੀਂ ਉਹਨਾਂ ਕੁਦਰਤੀ ਪੰਜ ਜੜੀ ਬੂਟੀਆਂ ਕਹਿ ਲਓ, ਕੁਦਰਤੀ ਚੀਜ਼ਾਂ ਦੀ ਗੱਲ ਕਰਾਂਗੇ, ਜਿਹੜੀਆਂ ਸਾਡੇ ਲਿਵਰ ਦੀ ਸਿਹਤ ਨੂੰ ਠੀਕ ਰੱਖਣਗੀਆਂ ਜੇ ਅਸੀਂ ਲਗਾਤਾਰ ਇਹਨਾਂ ਦੀ ਵਰਤੋਂ ਕਰਾਂਗੇ ਤਾਂ। ਸੋ ਸਾਥੀਓ, ਆਹ ਪੂਰੀ ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ ਇਸ ਵੀਡੀਓ ਨੂੰ ਸ਼ੇਅਰ ਕਰਕੇ। ਦੋਸਤੋ, ਆਓ ਬਿਨਾਂ ਕਿਸੇ ਦੇਰੀ ਤੋਂ ਸਿੱਧਾ ਆਪਾਂ ਉਹਨਾਂ ਕੁਦਰਤੀ ਚੀਜ਼ਾਂ ਦੀ ਗੱਲ ਕਰਦੇ ਹਾਂ। ਉਸ ਤੋਂ ਪਹਿਲਾਂ ਮੈਂ ਥੋੜਾ ਜਿਹਾ ਤੁਹਾਨੂੰ ਦੱਸਦਾ ਵੀ ਲਿਵਰ ਦਾ ਜਿਹੜਾ ਕੰਮ ਆ ਸਾਡੇ ਸਰੀਰ ਵਾਸਤੇ ਬਹੁਤ ਜ਼ਰੂਰੀ ਆ। ਲਿਵਰ ਸਾਡੇ ਸਰੀਰ ਵਾਸਤੇ, ਸਾਡੇ ਭੋਜਨ ਨੂੰ ਪਚਾਉਣ ਵਾਸਤੇ ਐਂਜ਼ਾਈਮਸ ਬਣਾਉਂਦਾ ਏ। ਇਹਦੇ ਨਾਲ ਨਾਲ ਲਿਵਰ ਜਿੰਨੇ ਵੀ ਟੌਕਸਨਸ ਆ ਸਾਡੇ ਸਰੀਰ 'ਚ, ਬਾਹਰਲੇ ਕਹਿ ਲਓ ਹਾਨੀਕਾਰਕ ਪਦਾਰਥ ਆ, ਉਹਨਾਂ ਨੂੰ ਬਾਹਰ ਕੱਢਦਾ ਸਰੀਰ 'ਚੋਂ, ਡੀਟੌਕਸੀਫਾਈ ਕਰਦਾ ਸਾਡੇ ਸਰੀਰ ਨੂੰ। ਤੇ ਇਹਦੇ ਨਾਲ ਨਾਲ ਕਈ ਅਜਿਹੇ ਹਾਰਮੋਨਸ ਆ ਜਿਹੜੇ ਸਾਡੇ ਸਰੀਰ ਨੂੰ ਬਹੁਤ ਜਿਨ੍ਹਾਂ ਦੀ ਲੋੜ ਹੁੰਦੀ ਆ, ਉਹ ਵੀ ਲਿਵਰ ਹੀ ਬਣਾਉਂਦਾ। ਸੋ ਹੋਰ ਵੀ ਬਹੁਤ ਮਹੱਤਵਪੂਰਨ ਕਹਿ ਲਓ 500 ਤੋਂ ਵੱਧ ਕੰਮ ਜਿਹੜੇ ਲਿਵਰ ਕਰਦਾ ਏ ਸਾਡੇ ਸਰੀਰ ਵਾਸਤੇ। ਸੋ ਇਹਦੀ ਸਿਹਤ ਠੀਕ ਹੋਣੀ ਬਹੁਤ ਜ਼ਰੂਰੀ ਆ। ਸੋ ਜੇ ਇਹਦੇ ਵਿੱਚ ਖਰਾਬੀ ਪੈਣੀ ਸ਼ੁਰੂ ਹੋ ਜੇ ਤਾਂ ਸਾਡੇ ਸਰੀਰ ਨੂੰ ਬਹੁਤ ਦਿੱਕਤਾਂ ਆ ਜਾਂਦੀਆਂ ਏ। ਤੇ ਆਓ ਜੇ ਪਹਿਲੀ ਚੀਜ਼ ਦੀ ਗੱਲ ਕਰੀਏ, ਪਹਿਲੀ ਕੁਦਰਤੀ ਚੀਜ਼ ਜਿਹੜੀ ਸਾਡੇ ਲਿਵਰ ਦੀ ਸਿਹਤ ਲਈ ਵਰਦਾਨ ਆ, ਉਹ ਹੈਗੀ ਆ ਦੋਸਤੋ ਕੱਚੀ ਹਲਦੀ ਜਾਂ ਸਾਬਤ ਹਲਦੀ ਜਿਹਨੂੰ ਅਸੀਂ ਕਹਿ ਦਿੰਨੇ। ਹਲਦੀ ਦੇ ਪੌਦੇ ਦੀ ਜਿਹੜੀ ਜੜ ਹੁੰਦੀ, ਜਿਹਦੇ ਤੋਂ ਹਲਦੀ ਬਣਦੀ, ਪਾਊਡਰ ਬਣਦਾ, ਪਰ ਉਹਨੂੰ ਪਾਊਡਰ ਨੂੰ ਪ੍ਰੋਸੈਸ ਕੀਤਾ ਜਾਂਦਾ ਏ, ਕਈ ਪ੍ਰਕਿਰਿਆ ਵਿੱਚੋਂ ਕੱਢਿਆ ਜਾਂਦਾ। ਅਸਲ ਦੇ ਵਿੱਚ ਹਲਦੀ ਵਿੱਚ ਕਰਕੂਮਿਨ ਨਾਂ ਦਾ ਇੱਕ ਅਜਿਹਾ ਕੰਪਾਊਂਡ ਹੁੰਦਾ ਏ, ਅਜਿਹੀ ਚੀਜ਼ ਹੁੰਦੀ ਆ ਜਿਹੜੀ ਸਾਡੇ ਲਿਵਰ ਨੂੰ ਫਾਇਦਾ ਦਿੰਦੀ ਆ ਤੇ ਸਾਨੂੰ ਹੋਰ ਵੀ ਫਾਇਦੇ ਦਿੰਦੀ ਸਾਡੇ ਸਰੀਰ ਨੂੰ। ਪਰ ਜਦੋਂ ਹਲਦੀ ਨੂੰ ਪ੍ਰੋਸੈਸ ਕੀਤਾ ਜਾਂਦਾ ਏ, ਅਜਿਹੀਆਂ ਕਈ ਪ੍ਰਕਿਰਿਆਵਾਂ ਚੋਂ ਕੱਢਿਆ ਜਾਂਦਾ ਏ, ਤਾਂ ਇਹਦਾ ਕਰਕੂਮਿਨ ਦਾ ਅਸਰ ਬਹੁਤ ਘੱਟ ਹੋ ਜਾਂਦਾ। ਸੋ ਸਾਨੂੰ ਸਾਬਤ ਹਲਦੀ ਲੈਣੀ ਪਊਗੀ ਇਹ ਨੁਸਖਾ ਤਿਆਰ ਕਰਨ ਲਈ। ਸਾਬਤ ਹਲਦੀ ਦਾ ਅੱਜ ਅਸੀਂ ਕਾੜਾ ਬਣਾਉਣਾ, ਉਹਦੇ ਬਾਰੇ ਜਾਣਾਂਗੇ। ਸੋ ਇਹਦੇ ਨਾਲ ਕੀ ਆ, ਕਰਕੂਮਿਨ ਦਾ ਜਿਹੜਾ ਅਸਰ ਆ ਉਹ ਸਾਨੂੰ ਪੂਰਾ ਮਿਲੂਗਾ ਇਹ ਕੰਪਾਊਂਡ ਦਾ, ਤੇ ਸਾਡਾ ਲਿਵਰ ਚੋਂ ਜਿੰਨੀ ਗੰਦਗੀ ਬਾਹਰ ਨਿਕਲਦੀ ਆ। ਇਹਦੇ ਨਾਲ ਨਾਲ ਜਿਹੜਾ ਕਰਕੂਮਿਨ ਆ ਉਹ ਐਂਟੀ ਇਨਫਲਾਮੇਟਰੀ ਆ, ਸਾਡੇ ਲਿਵਰ ਦੀ ਸੋਜਿਸ਼ ਨੂੰ ਵੀ ਘੱਟ ਕਰਦਾ ਏ, ਲਿਵਰ ਚੋਂ ਫੈਟ ਵੀ ਬਾਲਦਾ ਏ ਤੇ ਲਿਵਰ ਨੂੰ ਤੰਦਰੁਸਤ ਕਰਦਾ, ਐਕਟੀਵੇਟ ਕਰਦਾ ਤੇ ਲਿਵਰ ਵੱਧ ਐਂਜ਼ਾਈਮਸ ਬਣਾਉਣਾ ਸ਼ੁਰੂ ਕਰ ਦਿੰਦਾ ਏ। ਸੋ ਇਹਨੂੰ ਬਣਾਉਣਾ ਕਿਵੇਂ ਆ? ਤੁਸੀਂ ਛੋਟਾ ਜਿਹਾ ਟੁਕੜਾ ਜਿਹੜੀ ਸਾਬਤ ਹਲਦੀ ਦਾ ਲੈਣਾ ਏ, ਇਹਨੂੰ ਇੱਕ ਗਲਾਸ ਪਾਣੀ ਦੇ ਵਿੱਚ ਉਬਾਲਣਾ ਏ। ਇਹਦੇ ਨਾਲ ਨਾਲ ਛੋਟਾ ਜਿਹਾ ਟੁਕੜਾ ਤੁਸੀਂ ਦਾਲਚੀਨੀ ਦਾ ਲੈਣਾ, ਕਿਉਂਕਿ ਦਾਲਚੀਨੀ 'ਚ ਵੀ ਐਂਟੀ ਇਨਫਲਾਮੇਟਰੀ ਗੁਣ ਹੁੰਦੇ ਆ। ਇਹ ਵੀ ਸਾਡੇ ਲਿਵਰ ਦੀ ਸਿਹਤ ਲਈ ਬਹੁਤ ਫਾਇਦੇ ਰੱਖਦੀ ਆ।
ਤੇ ਸਾਥੀਓ, ਇਹਦੇ ਨਾਲ ਨਾਲ ਤੁਸੀਂ ਇੱਕ ਚੁਟਕੀ ਜਿਹੜੀ ਕਾਲੀ ਮਿਰਚ ਆ, ਉਹ ਜ਼ਰੂਰ ਪਾਉਣੀ ਆ। ਉਹ ਮੈਂ ਤੁਹਾਨੂੰ ਦੱਸ ਦਿੰਨਾ ਕਿਉਂ। ਕਿਉਂਕਿ ਦੋਸਤੋ, ਜਿਹੜਾ ਕਰਕਿਊਮਿਨ ਕੰਪਾਊਂਡ ਆ, ਉਹ ਓਨੀ ਦੇਰ ਸਾਡੇ ਅੰਤੜੀਆਂ ਵੱਲੋਂ ਸੋਖਿਆ ਨਹੀਂ ਜਾਂਦਾ ਜਿੰਨੀ ਦੇਰ ਕਾਲੀ ਮਿਰਚ, ਜਿਹਦੇ ਵਿੱਚ ਪੈਪਰਿਨ ਹੁੰਦਾ ਏ, ਜੇ ਪੈਪਰਿਨ ਨਾਂ ਦਾ ਕੰਪਾਊਂਡ ਨਾ ਸਾਡੇ ਸਰੀਰ 'ਚ ਜਾਵੇ। ਸੋ ਹਮੇਸ਼ਾ ਜਦੋਂ ਵੀ ਤੁਸੀਂ ਲਿਵਰ ਵਾਸਤੇ ਜਾਂ ਸਿਹਤ ਵਾਸਤੇ ਜੇ ਤੁਸੀਂ ਹਲਦੀ ਦਾ ਸੇਵਨ ਕਰਨਾ ਹੈ, ਤਾਂ ਉਹਦੇ ਵਿੱਚ ਜਿਹੜੀ ਕਾਲੀ ਮਿਰਚ ਆ, ਉਹ ਜ਼ਰੂਰ ਨਾਲ ਮਿਲਾ ਕੇ ਪੀਣੀ ਆ। ਸੋ ਇੱਕ ਚੁਟਕੀ ਕਾਲੀ ਮਿਰਚ ਤੇ 2 ਜਾਂ 3 ਛੋਟੀਆਂ ਇਲਾਇਚੀਆਂ, ਇਹ ਵੀ ਅਸੀਂ ਇਹਦੇ 'ਚ ਪਾਉਣੀਆਂ ਏ ਤੇ ਇਹਨੂੰ ਵਧੀਆ ਤਰੀਕੇ ਨਾਲ ਉਬਾਲੇ ਦਿਵਾਉਣੇ ਆ। ਜਦੋਂ ਪਾਣੀ ਅੱਧਾ ਰਹਿ ਜੇ ਤਾਂ ਉਸ ਤੋਂ ਬਾਅਦ ਇਹਨੂੰ ਗੁਣਗੁਣਾ ਹੋਣ ਤੇ ਇਹਨੂੰ ਤੁਸੀਂ ਇਹਦਾ ਸੇਵਨ ਕਰਨਾ ਹੈ ਸਵੇਰੇ ਖਾਲੀ ਪੇਟ ਨਿਰਣੇ ਕਾਲਜੇ, ਤਾਂ ਤੁਹਾਡੇ ਲਿਵਰ ਦੀ ਸਿਹਤ ਬੜੀ ਜਲਦੀ ਲਿਵਰ ਆ ਜਿਹੜਾ ਉਹ ਰਿਕਵਰ ਹੁੰਦਾ ਹੈ। ਸੋ ਇਹ ਤਾਂ ਸੀਗਾ ਲਿਵਰ ਵਾਸਤੇ, ਫੈਟੀ ਲਿਵਰ ਵਾਸਤੇ। ਅਗਲੀ ਜਿਹੜੀ ਚੀਜ਼, ਕੁਦਰਤੀ ਚੀਜ਼ ਸਾਡੇ ਲਿਵਰ ਲਈ ਆ, ਉਹ ਹੈਗੀ ਆ ਦੋਸਤੋ ਸੇਬ ਦਾ ਸਿਰਕਾ, ਜਿਹਨੂੰ ਅਸੀਂ ਐਪਲ ਸਾਈਡਰ ਵਿਨੇਗਰ ਵੀ ਕਹਿ ਦਿੰਦੇ ਆ। ਕਿਸੇ ਵੀ ਪੰਸਾਰੀ ਦੀ ਦੁਕਾਨ ਤੋਂ ਤੁਹਾਨੂੰ ਇਹ ਮਿਲ ਜੂਗਾ। ਸੋ ਸੇਬ ਦੇ ਸਿਰਕੇ 'ਚ ਐਸੀਟਿਕ ਐਸਿਡ ਹੁੰਦਾ, ਜਿਹੜੇ ਸਾਡੇ ਲਿਵਰ ਦੀ ਸਿਹਤ ਲਈ ਬਹੁਤ ਫਾਇਦੇ ਰੱਖਦਾ ਹੈ। ਸੋ ਇਹਨੂੰ ਤੁਸੀਂ ਐਵੇਂ ਨਹੀਂ ਜਿਵੇਂ ਖਰੀਦਿਆ ਉਵੇਂ ਹੀ ਪੀ ਲੈਣਾ ਹੈ ਦੋ ਦੋ ਚਮਚੇ। ਸੋ ਇਹਦੇ 'ਚ ਐਸਿਡਿਕ ਐਸਿਡ ਹੁੰਦਾ ਹੈ, ਜਿਹਦੇ ਕਰਕੇ ਸਾਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਜੇ ਅਸੀਂ ਇਹਨੂੰ ਸਿੱਧਾ ਪੀ ਲਈਏ। ਸੋ ਹਮੇਸ਼ਾ ਧਿਆਨ ਰੱਖਣਾ ਵੀ ਸੇਬ ਦੇ ਸਿਰਕੇ ਨੂੰ ਪੀਣ ਲੱਗੇ ਇਹਨੂੰ ਤੁਸੀਂ ਇੱਕ ਗਲਾਸ ਵੱਡੇ ਪਾਣੀ ਦੇ ਵਿੱਚ ਮਿਕਸ ਕਰਕੇ ਪੀਣਾ। ਸ਼ੁਰੂਆਤ ਵਿੱਚ ਇਹਦੇ ਇੱਕ ਚਮਚੇ ਤੋਂ ਸ਼ੁਰੂਆਤ ਕਰੋ, ਹੌਲੀ ਹੌਲੀ 2 ਚਮਚੇ ਕਰ ਲਓ ਤੇ ਅੱਗੇ ਜਾ ਕੇ ਤੁਸੀਂ ਦੋ ਦੋ ਚਮਚੇ, 2 ਚਮਚੇ ਸਵੇਰੇ ਤੇ 2 ਚਮਚੇ ਸ਼ਾਮ ਨੂੰ ਵੱਡੇ ਗਲਾਸ ਪਾਣੀ 'ਚ ਪੀ ਸਕਦੇ ਆ। ਸ਼ੁਰੂਆਤ ਇੱਕ ਚਮਚ ਤੋਂ ਕਰੋ ਤਾਂ ਜੋ ਤੁਹਾਡੇ ਐਸਿਡ ਨਾ ਬਣੇ। ਤੁਹਾਨੂੰ ਸ਼ੁਰੂਆਤ ਵਿੱਚ ਇਹ ਕਈਆਂ ਦੇ ਹਜਮ ਨਹੀਂ ਹੁੰਦਾ, ਸੋ ਇੱਕ ਚਮਚੇ ਤੋਂ ਸ਼ੁਰੂ ਕਰੋ। ਦੋਸਤੋ, ਜਿਹੜਾ ਸੇਬ ਦਾ ਸਿਰਕਾ ਹੈ, ਜਿਹਦੇ ਵਿੱਚ ਐਸਿਟਿਕ ਐਸਿਡ ਹੁੰਦਾ ਹੈ, ਸਾਡੇ ਲਿਵਰ ਦੀ ਸਿਹਤ ਨੂੰ ਵਧੀਆ ਬਣਾਉਂਦਾ ਹੈ। ਸਾਡੇ ਲਿਵਰ ਦੇ ਜਿਹੜੇ ਸੈੱਲਸ ਆ, ਉਹਨਾਂ ਨੂੰ ਕਹਿ ਲਓ ਰੀਜਨਰੇਟ ਕਰਦਾ ਏ। ਸਾਡੇ ਲਿਵਰ ਦੇ ਸੈੱਲ ਜਿਹੜੇ ਡੈੱਡ ਹੋਣੇ ਸ਼ੁਰੂ ਹੋਏ ਆ, ਉਹਨਾਂ ਨੂੰ ਰਿਕਵਰ ਕਰਦਾ। ਇਹਦੇ ਨਾਲ ਨਾਲ ਇਹ 'ਚ ਐਂਟੀਆਕਸੀਡੈਂਟ ਗੁਣ ਵੀ ਹੁੰਦੇ ਆ, ਸਾਡੇ ਲਿਵਰ 'ਚੋਂ ਹਾਨੀਕਾਰਕ ਪਦਾਰਥਾਂ ਨੂੰ ਵੀ ਬਾਹਰ ਕੱਢਦਾ, ਐਂਟੀ ਇਨਫਲਾਮੇਟਰੀ ਵੀ ਹੁੰਦਾ ਏ, ਸਾਡੇ ਲਿਵਰ 'ਚੋਂ ਸੋਜ ਵੀ ਘਟਾਉਂਦਾ ਏ। ਤੇ ਮੇਨ ਜਿਹੜਾ ਇਹ ਲਿਵਰ ਨੂੰ ਐਕਟੀਵੇਟ ਕਰਦਾ ਏ, ਲਿਵਰ ਦੇ ਜਿਹੜੇ ਐਂਜ਼ਾਈਮਜ਼ ਆ, ਲਿਵਰ ਉਹ ਬਣਾਉਣੇ ਸ਼ੁਰੂ ਕਰ ਦਿੰਦਾ ਤੇ ਲਿਵਰ ਆਪਣੇ ਆਪ ਹੀ ਆਪਦੇ ਆਪ ਨੂੰ ਰਿਕਵਰ ਕਰਨਾ ਸ਼ੁਰੂ ਕਰ ਦਿੰਦਾ ਏ। ਸੋ ਸੇਬ ਦਾ ਸਿਰਕਾ ਸਵੇਰੇ ਗੁਨਗੁਨੇ ਜੇ ਪਾਣੀ 'ਚ ਇੱਕ ਚਮਚਾ ਮਿਲਾ ਕੇ ਤੁਸੀਂ ਖਾਲੀ ਪੇਟ ਨਿਰਣੇ ਕਾਲਜੇ ਇਹਦਾ ਸੇਵਨ ਕਰ ਸਕਦੇ। ਜਿਹੜੀਆਂ ਮੈਂ ਤੁਹਾਨੂੰ ਇਹ ਚੀਜ਼ਾਂ 5 ਦੱਸੂਗਾ, ਇਹਨਾਂ 'ਚੋਂ ਕੋਈ ਵੀ 2 ਚੀਜ਼ਾਂ ਦਾ ਤੁਸੀਂ ਸੇਵਨ ਕਰ ਸਕਦੇ, ਜਿਹੜੀਆਂ ਤੁਹਾਨੂੰ ਵਧੀਆ ਲੱਗਦੀਆਂ ਜਾਂ ਜਿਹੜਾ ਤੁਸੀਂ ਆਸਾਨੀ ਨਾਲ ਖਰੀਦ ਪਾਓਗੇ।
ਤੇ ਸਾਥੀਓ, ਅਗਲੀ ਜਿਹੜੀ ਚੀਜ਼ ਆ ਸਾਡੇ ਲਿਵਰ ਦੀ ਸਿਹਤ ਵਾਸਤੇ ਬਹੁਤ ਵਧੀਆ, ਉਹ ਹੈਗਾ ਨਿੰਬੂ ਦਾ ਪਾਣੀ। ਨਿੰਬੂ 'ਚ ਵੀ ਐਂਟੀ ਇਨਫਲੇਮੇਟਰੀ ਗੁਣ ਹੁੰਦੇ ਆ, ਇਹਦੇ ਨਾਲ ਨਾਲ ਐਂਟੀ ਆਕਸੀਡੈਂਟ ਵੀ ਹੁੰਦਾ, ਕਿਉਂਕਿ ਇਹਦੇ ਵਿੱਚ ਵਿਟਾਮਿਨ ਸੀ ਬਹੁਤ ਜ਼ਿਆਦਾ ਮਾਤਰਾ 'ਚ ਹੁੰਦਾ। ਜਦੋਂ ਵਿਟਾਮਿਨ ਸੀ ਸਾਨੂੰ ਭਰਪੂਰ ਮਾਤਰਾ 'ਚ ਮਿਲਦਾ ਏ ਤਾਂ ਉਹ ਐਂਟੀ ਆਕਸੀਡੈਂਟ ਦਾ ਕੰਮ ਕਰਦਾ। ਸੋ ਸਵੇਰੇ ਉੱਠ ਕੇ ਗੁਨਗੁਨੇ ਜਿਹੇ ਪਾਣੀ 'ਚ ਤੁਸੀਂ ਇੱਕ ਨਿੰਬੂ ਮੀਡੀਅਮ ਸਾਈਜ਼ ਦਾ ਕੱਟ ਕੇ ਉਹਨੂੰ ਨਿਚੋੜ ਕੇ ਪੀਓ। ਇਹਦੇ ਨਾਲ ਤੁਹਾਡਾ ਲਿਵਰ ਆ, ਲਿਵਰ ਵਿਚਲੀ ਜਿਹੜੀ ਫੈਟ ਅਕਮੂਲੇਟ ਹੋਈ ਆ, ਇਕੱਠੀ ਹੋਈ ਆ, ਉਹ ਬਲਦੀ ਆ ਤੇ ਲਿਵਰ ਹੌਲੀ ਹੌਲੀ ਆਪਦੀ ਪਹਿਲਾਂ ਵਾਲੀ ਸਟੇਜ ਤੇ ਆਊਗਾ। ਨਿੰਬੂ ਪਾਣੀ ਨਾਲ ਤੁਹਾਡਾ ਜਿਹੜਾ ਮੋਟਾਪਾ ਓਵਰਆਲ ਸਰੀਰ ਦਾ, ਉਹ ਵੀ ਘਟਦਾ ਏ ਤੇ ਇਹ ਕਹਿ ਲਓ ਵੀ ਓਵਰਆਲ ਸਾਡੇ ਸਰੀਰ ਦੀ ਸਿਹਤ ਵਾਸਤੇ ਬਹੁਤ ਵਧੀਆ ਏ। ਸੋ ਗੁਣਗੁਣੇ ਜਿਹੇ ਪਾਣੀ ਤੁਸੀਂ ਇਹਦਾ ਇਸਤੇਮਾਲ ਕਰਨਾ ਏ ਤੇ ਸਾਡੇ ਬਲੱਡ ਪ੍ਰੈਸ਼ਰ ਨੂੰ ਵੀ ਰੈਗੂਲੇਟ ਕਰਦਾ ਏ, ਸਾਡੇ ਕੋਲੈਸਟਰੋਲ ਨੂੰ ਵੀ ਹੇਠਾਂ ਲੈ ਕੇ ਜਾਂਦਾ। ਸੋ ਇਨਡਾਇਰੈਕਟਲੀ ਜਦੋਂ ਕੋਲੈਸਟਰੋਲ ਵੀ ਹੇਠਾਂ ਜਾਂਦਾ ਹੈ, ਉਦੋਂ ਵੀ ਸਾਡੇ ਲਿਵਰ ਦੀ ਜਿਹੜੀ ਸਿਹਤ ਆ ਉਹ ਰਿਕਵਰ ਹੋਣੀ ਸ਼ੁਰੂ ਹੋ ਜਾਂਦੀ, ਕਿਉਂਕਿ ਜਿਹੜਾ ਲਿਪਿਡ ਪ੍ਰੋਫਾਈਲ ਸਾਡੀ ਕਹਿ ਲਓ ਵੀ ਕੋਲੈਸਟਰੋਲ ਵਧਣੇ ਸ਼ੁਰੂ ਹੋ ਜਾਂਦੇ, ਜਦੋਂ ਲਿਪਿਡ ਪ੍ਰੋਫਾਈਲ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਤਾਂ ਉਦੋਂ ਵੀ ਸਾਡੇ ਲਿਵਰ ਦੀ ਸਿਹਤ ਖਰਾਬ ਰਹਿਣੀ ਸ਼ੁਰੂ ਹੋ ਜਾਂਦੀ ਆ। ਸੋ ਨਿੰਬੂ ਪਾਣੀ ਦਾ ਸੇਵਨ ਵੀ ਸਾਡੇ ਲਿਵਰ ਲਈ ਵਧੀਆ। ਤੇ ਦੋਸਤੋ, ਅਗਲੀ ਚੀਜ਼ ਹੈਗੀ ਆ ਗ੍ਰੀਨ ਟੀ। ਗ੍ਰੀਨ ਟੀ ਵੀ ਐਂਟੀਆਕਸੀਡੈਂਟ ਬਹੁਤ ਵਧੀਆ ਹੁੰਦੇ ਇਹਦੇ ਵਿੱਚ। ਇਹਦੇ ਨਾਲ ਨਾਲ ਇੱਕ ਗੱਲ ਦਾ ਧਿਆਨ ਰੱਖਣਾ ਵੀ ਇਹਦੇ ਵਿੱਚ ਕੈਫੀਨ ਹੁੰਦੀ ਆ। ਸੋ ਜਿਨ੍ਹਾਂ ਨੂੰ ਨੀਂਦ ਦੀ ਪਰੇਸ਼ਾਨੀ ਆ, ਉਹ ਦਿਨ ਢਲਣ ਤੋਂ ਬਾਅਦ ਨਾ ਗ੍ਰੀਨ ਟੀ ਦਾ ਸੇਵਨ ਕਰਨ ਜਾਂ ਰਾਤ ਨੂੰ ਬਿਲਕੁਲ ਨਾ ਕਰਨ, ਕਿਉਂਕਿ ਨੀਂਦ ਵਿੱਚ ਦਿੱਕਤ ਆ ਸਕਦੀ ਆ। ਇਹਦੇ ਵਿੱਚ ਕੈਫੀਨ ਹੁੰਦੀ ਆ। ਸੋ ਤੁਸੀਂ ਇਹਦਾ ਸਵੇਰੇ ਸਵੇਰੇ ਹੀ ਸੇਵਨ ਕਰੋ ਜਾਂ ਦੁਪਹਿਰ ਨੂੰ ਕਰ ਸਕਦੇ ਆ। 1 ਤੋਂ 2 ਕੱਪ ਜਿਹੜੇ ਗ੍ਰੀਨ ਟੀ ਦੇ ਰੋਜ਼ਾਨਾ ਪੀਓ। ਇਹ ਵੀ ਸਾਡੇ ਲਿਵਰ ਦੀ ਰਿਕਵਰੀ ਵਾਸਤੇ ਬਹੁਤ ਫਾਇਦਾ ਰੱਖਦੀ ਆ, ਫੈਟੀ ਲਿਵਰ ਨੂੰ ਠੀਕ ਕਰਨ ਦੀ ਤਾਕਤ ਰੱਖਦੀ ਗ੍ਰੀਨ ਟੀ। ਦੋਸਤੋ, ਲਿਵਰ ਦੀ ਸਿਹਤ ਲਈ ਕੋਈ ਖਾਸ ਦਵਾਈਆਂ ਨਹੀਂ ਹੁੰਦੀਆਂ, ਜਾਂ ਵਿਟਾਮਿਨ ਈ ਦੇ ਕੈਪਸੂਲ ਖਾ ਸਕਦੇ ਆ। ਸੋ ਆਯੁਰਵੇਦ ਵਿੱਚ ਵੀ ਕੁਝ ਕੁ ਜਿਵੇਂ ਸਿਰਪ ਲਿਵ 52 ਇਸਤੇਮਾਲ ਕਰ ਸਕਦੇ ਹਾਂ। ਸੋ ਜ਼ਿਆਦਾ ਖਾਸ ਦਵਾਈਆਂ ਨਹੀਂ ਹੁੰਦੀਆਂ ਲਿਵਰ ਦੀ ਸਿਹਤ ਨੂੰ ਠੀਕ ਰੱਖਣ ਲਈ। ਸੋ ਇਹਨੂੰ ਅਸੀਂ ਕੁਦਰਤੀ ਚੀਜ਼ਾਂ ਨਾਲ, ਕੁਦਰਤੀ ਤਰੀਕਿਆਂ ਨਾਲ ਹੀ ਠੀਕ ਕਰ ਸਕਦੇ ਹਾਂ। ਸੋ ਇਹ ਜਿਹੜੀਆਂ ਮੈਂ ਚੀਜ਼ਾਂ ਦੱਸੀਆਂ ਇਹ ਕੁਦਰਤੀ, ਇਹਨਾਂ ਚੋਂ ਇੱਕ ਜਾਂ ਦੋ ਚੀਜ਼ਾਂ ਦਾ ਇਸਤੇਮਾਲ ਕਰਕੇ ਤੁਸੀਂ ਆਪਦੇ ਲਿਵਰ ਨੂੰ ਪਹਿਲਾਂ ਵਾਲੀ ਪੋਜੀਸ਼ਨ ਤੇ ਲਿਆ ਸਕਦੇ ਹੋ। ਤੇ ਮੇਨ ਗੱਲ, ਐਕਸਰਸਾਈਜ਼ ਜ਼ਰੂਰ ਕਰਨੀ ਆ ਰੋਜ਼ਾਨਾ ਡੇਲੀ। ਸੋ ਜਿੰਨਾ ਚਿਰ ਅਸੀਂ ਐਕਸਰਸਾਈਜ਼ ਨਹੀਂ ਕਰਦੇ, ਆਪਦੀ ਡਾਈਟ ਤੇ ਕੰਟਰੋਲ ਨਹੀਂ ਰੱਖਦੇ, ਇਹ ਚੀਜ਼ਾਂ ਲੈਣ ਦਾ ਵੀ ਕੋਈ ਫਾਇਦਾ ਨਹੀਂ। ਸੋ ਇਹਨਾਂ ਚੀਜ਼ਾਂ ਦੇ ਨਾਲ ਨਾਲ ਐਕਸਰਸਾਈਜ਼ ਜ਼ਰੂਰ ਕਰਨੀ। ਸੋ ਸਾਥੀਓ, ਆਹ ਵੀਡੀਓ ਜਿਹੜੀ ਮੈਂ ਸਿਹਤ ਸੰਬੰਧੀ ਜਾਣਕਾਰੀ ਦੱਸੀ ਹੈ, ਇਹਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਓ ਤੇ ਜਿਹੜਾ ਆਪਣਾ ਇਹ ਪੇਜ ਹੈ ਇਹਨੂੰ ਫੋਲੋ ਕਰ ਲਿਓ। ਸੋ ਇਜਾਜ਼ਤ ਦਿਓ, ਧੰਨਵਾਦ।